13 ਦਿਨ ਤੇ ਪਾਣੀ ਤਾਂ ਵੈਸੇ ਹੀ, ਜਦੋਂ 13ਵੇਂ ਦਿਨ ਪਾਣੀ ਲੱਗਦਾ, 13 ਦਿਨ ਬਾਅਦ ਤਾਂ ਪੱਠੇ ਭੁੱਜਣ ਨੂੰ ਆਉਂਦੇ ਆ। ਪਰ ਗੱਲ ਫੇਰ ਉੱਥੇ ਆ ਗਈ, ਇਹ ਵੈਰਾਈਟੀ ਸਿੱਧੀ ਬਿਜਾਈ ਵਾਸਤੇ ਬਣੀ ਹੈ, ਜਿਹਦੇ ਕਰਕੇ ਇਹਨੇ ਪਾਣੀ ਦੀ ਜ਼ਿਆਦਾ ਔੜ ਮੰਨੀ ਨਹੀਂ ਇਹਨੇ। ਜਿਹੜੀ ਇਹ ਬਾਸਮਤੀ ਪਹਿਲਾਂ ਜ਼ਿਆਦਾ ਸੋਹਣੀ ਲੱਗਦੀ ਹੈ ਸਟਾਰਟਿੰਗ ਦੇ ਵਿੱਚ 8 ਕਿਲੋ ਬੀਜ ਵਾਲੀ, ਉਹ ਐਂਡ ਦੇ ਵਿੱਚ ਆ ਕੇ ਉਹਨੂੰ ਥੱਲੇ ਗਾਲਾ ਪੈ ਜਾਂਦਾ। ਪਰ ਹੁਣ ਵੈਰਾਈਟੀਆਂ ਆ ਗਈਆਂ, ਹੁਣ ਉਹ ਸਿੱਧਾ ਦੁਕਾਨਦਾਰ ਨੂੰ ਕਿਸੇ ਕੋਲ ਵੀ ਲੈਣਾ ਤਾਂ ਉਹਨੂੰ ਕਹਿਣ ਵੀ ਸਾਨੂੰ 1985 ਵੈਰਾਈਟੀ ਦਾ ਸੀਡ ਚਾਹੀਦਾ, ਤੇ ਜਾਂ ਸਵਾਨਾ ਸੀਡ ਦੀਆਂ ਆਉਂਦੀਆਂ ਨੇ, ਉਹਨਾਂ ਨੂੰ ਸਵਾ ਫੁੱਲ ਪੇਜ ਦੇ ਨਾਂ ਤੇ ਵੈਰਾਈਟੀਆਂ ਮਿਲਦੀਆਂ ਨੇ ਹਾਈ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਪੰਜਾਬ ਦਾ ਕਿਸਾਨ ਨਿੱਤਾਂ ਪ੍ਰਤੀ ਕੋਈ ਨਾ ਕੋਈ ਸੋਧ ਜਿਹੜਾ ਆ ਉਹ ਕਰਦਾ ਰਹਿੰਦਾ, ਤਰ੍ਹਾਂ ਤਰ੍ਹਾਂ ਦੇ ਜੁਗਾੜ ਲਾ ਕੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਆ ਉਹਨਾਂ ਨੂੰ ਈਜਾਦ ਕਰਕੇ, ਜਿੱਥੇ ਪੀਯੂ ਦਾ ਵੀ ਬਹੁਤ ਵੱਡਾ ਜਿਹੜਾ ਸਾਥ ਕਿਸਾਨ ਨੂੰ ਮਿਲਦਾ। ਤੇ ਜੇ ਆਪਾਂ ਗੱਲ ਸਿੱਧੀ ਬਿਜਾਈ ਦੀ ਕਰੀਏ ਤਾਂ ਪੰਜਾਬ ਦੇ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅਹਿਮ ਅੰਗ ਜਿਹੜਾ ਉਹ ਹੋਵੇਗਾ, ਕਿਉਂਕਿ ਨਿੱਤ ਪ੍ਰਤੀ ਜਿਹੜੇ ਸਾਡੇ ਭੂ ਵਿਗਿਆਨੀ ਹੈਗੇ ਆ, ਉਹਨਾਂ ਦਾ ਕਹਿਣਾ ਕਿ ਜਿਹੜੀ ਪਾਣੀ ਆ ਧਰਤੀ ਦੇ ਵਿੱਚ ਉਹ ਨਿੱਤ ਪ੍ਰਤੀ ਨਿੱਤ ਦਿਨ ਘਟਦਾ ਜਾ ਰਿਹਾ। ਸੋ ਅੱਜ ਤੁਹਾਨੂੰ ਸਿੱਧੀ ਬਿਜਾਈ ਦਾ ਇੱਕ ਬਹੁਤ ਵੱਡਾ ਪਲਾਟ ਇੱਥੇ ਦਿਖਾਵਾਂਗੇ, ਕਿਉਂਕਿ ਸਿੱਧੀ ਬਿਜਾਈ ਉੱਤੇ ਕਿਸਾਨਾਂ ਨੇ ਬਹੁਤ ਯੁੱਧ ਲੜਿਆ। ਕੁਝ ਕਿਸਾਨ ਉਹਦੇ ਵਿੱਚ ਕਾਮਯਾਬ ਵੀ ਹੋਏ ਤੇ ਕੁਝ ਕਿਸਾਨ ਜਿਹੜੇ ਉਹ ਕਾਮਯਾਬ ਨਹੀਂ ਹੋਏ, ਉਹਨਾਂ ਨੇ ਸਿੱਧੀ ਬਿਜਾਈ ਨੂੰ ਛੱਡ ਦਿੱਤਾ। ਸਰਕਾਰਾਂ ਨੇ ਵੀ ਇਸ ਪਾਸੇ ਆ ਕੇ ਹੰਭਲਾ ਮਾਰਿਆ ਕਿ 1500 ਰੁਪਈਆ ਤੁਹਾਨੂੰ ਬਿਜਾਈ ਦਾ ਵੀ ਦੇਵਾਂਗੇ, ਪਰ ਜਦੋਂ ਕਿਸਾਨ ਇਸ ਪਾਸੇ ਸਫਲ ਹੀ ਨਹੀਂ ਹੋ ਸਕੇ ਤਾਂ ਉਹ ਇਸ ਪਾਸੇ ਵੱਲ ਨੂੰ ਤੁਰੇ ਵੀ ਨਹੀਂ। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ 10 ਤੋਂ 12 ਕਿੱਲਿਆਂ ਦਾ ਪਲਾਟ। ਆਹ ਦੇਖੋ, ਤੁਸੀਂ ਦੇਖ ਸਕਦੇ ਆ ਕਿ ਵੀਰ ਨੇ ਸਿੱਧੀ ਬਿਜਾਈ ਇੱਥੇ ਬਾਸਮਤੀ ਦੀ ਕੀਤੀ ਹੋਈ ਆ। ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਬਾਸਮਤੀ ਆ ਉਹ ਨਿੱਸਰ ਚੁੱਕੀ ਆ, ਦੋਧਾ ਇਹਨੂੰ ਪੈ ਰਿਹਾ। ਤੇ ਜੇ ਇਸ ਕਦਰ ਸਿੱਧੀ ਬਿਜਾਈ ਦਾ ਝੋਨਾ ਈਜਾਦ ਹੋ ਜਾਵੇ ਤਾਂ ਫਿਰ ਪੰਜਾਬ ਦੀ ਬੱਲੇ ਬੱਲੇ, ਤਾਂ ਕਿਸਾਨਾਂ ਦੀ ਵੀ ਇੱਥੇ ਬੱਲੇ ਬੱਲੇ ਜਿਹੜੀ ਆ ਉਹ ਹੋ ਜਾਵੇਗੀ। ਸੋ ਵੀਰ ਨੇ ਕੀ ਕੀ ਇਹਦੇ ਵਿੱਚ ਜੁਗਾੜ ਲਾਏ ਆ, ਕੀ ਕੀ ਇਹਦੇ ਵਿੱਚ ਉਸ ਵੀਰ ਨੇ ਕੰਮ ਕਰਿਆ ਇਹਦੇ ਤੇ, ਤੇ ਕਿਹਦੀ ਉਹਨਾਂ ਨੇ ਰਾਏ ਲਈ ਆ, ਕਿਹੜੇ ਡਾਕਟਰਾਂ ਤੋਂ ਉਹਨਾਂ ਨੇ ਇਹ ਜਿਹੜਾ ਕਾਰਜ ਆ ਉਹਦੇ ਵਿੱਚ ਕੋਈ ਸਹਾਇਤਾ ਲਈ ਆ, ਉਹ ਸਾਰੀ ਗੱਲਬਾਤ ਕਰਾਂਗੇ। ਕਿੰਨਾ ਕੁ ਉਹਨਾਂ ਨੇ ਇਹਦੇ ਵਿੱਚ ਖਾਦ ਪਾਈ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਪਾਈਆਂ, ਕਿਹੜੇ ਕਿਹੜੇ ਕਿੰਨੇ ਕੁ ਦਿਨਾਂ ਦੇ ਵਕਫੇ ਦੇ ਨਾਲ ਪਾਣੀ ਲਾਇਆ, ਸਾਰੀ ਗੱਲਬਾਤ ਆਪਾਂ ਡਿਟੇਲ ਦੇ ਵਿੱਚ ਵੀਰ ਦੇ ਨਾਲ ਇਹ ਕਰਾਂਗੇ ਕਿ ਬਹੁਤ ਹੀ ਵਧੀਆ ਇਹ ਵੀਡੀਓ ਹੋਣ ਜਾ ਰਹੀ ਆ। JST plus channel ਦੇ ਉੱਤੇ ਇਹ ਵੀਡੀਓ ਤੁਸੀਂ ਦੇਖੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਜਿਹੜੀ ਆਉਣ ਵਾਲੀ ਅਪਡੇਟ ਆ ਉਹ ਤੁਹਾਨੂੰ ਮਿਲਦੀ ਰਹੇ। ਸੋ ਹੁਣ ਵੀਰ ਨਾਲ ਕਰਦੇ ਆ ਗੱਲਬਾਤ।
ਸੋ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਪ੍ਰਿੰਸ ਜੀ, ਪ੍ਰਿੰਸ ਜੀ, ਇਹ ਕਿਹੜਾ ਨਗਰ ਹੈਗਾ ਆਪਣਾ ਜੀ?
ਹਯਾਤਪੁਰ ਪਿੰਡ ਹੈ ਜੀ ਆਪਣਾ, ਰੋਪੜ ਰੋਡ ਦੇ ਉੱਤੇ।
ਠੀਕ ਆ ਜੀ। ਸੋ ਤੁਸੀਂ ਸਿੱਧੀ ਬਿਜਾਈ ਇਹ ਕੀਤੀ ਹੋਈ ਆ ਬਾਸਮਤੀ ਦੀ, ਬਹੁਤ ਹੀ ਵਧੀਆ, ਦੇਖ ਕੇ ਜਿਹੜੀ ਆ ਰੂਹ ਖੁਸ਼ ਹੋ ਗਈ ਆ।
ਠੀਕ ਹੈ ਜੀ।
ਤੇ ਇਹ ਤੁਸੀਂ ਪਹਿਲੀ ਵਾਰ ਇਹ ਬਿਜਾਈ ਕੀਤੀ ਆ ਜਾਂ ਪਿਛਲੇ ਕਈ ਸਮੇਂ ਤੋਂ ਕਰਦੇ ਆ ਰਹੇ ਆ?
ਨਹੀਂ, ਅਸੀਂ 2006 ਤੋਂ ਸ਼ੁਰੂ ਕਰ ਦਿੱਤੀ ਸੀ ਜੀ।
ਅੱਛਾ ਜੀ।
2006 ਤੋਂ।
ਅੱਛਾ ਜੀ।
ਉਦੋਂ ਪੈਪਸੀ ਕੰਪਨੀ ਬਿਜਾਉਂਦੀ ਸਾਨੂੰ ਪ੍ਰਾਈਵੇਟ।
ਅੱਛਾ ਜੀ।
ਤੇ ਉਹਨਾਂ ਦੇ ਕੋਈ ਟਾਰਗੇਟ ਸੀਗੇ ਵੀ ਕਿਸਾਨਾਂ ਨੂੰ, ਪੈਪਸੀ ਦਾ ਜਿਹੜਾ ਵਾ ਕਾਫੀ ਯੋਗਦਾਨ ਆ ਫਾਰਮਰਾਂ ਦੇ ਵਿੱਚ।
ਠੀਕ ਹੈ।
ਅੱਗੇ ਲੈ ਕੇ ਆਉਣ ਦੇ ਵਿੱਚ, ਇਹੋ ਜਿਹੀਆਂ ਟੈਕਨੋਲੋਜੀਆਂ ਦੇ ਵਿੱਚ। ਪਰ ਉਦੋਂ ਨਾ ਵੈਰਾਈਟੀਆਂ ਨਹੀਂ ਸੀ ਇਦਾਂ ਦੀਆਂ ਆਈਆਂ। ਉਹ ਜਿਹੜੀਆਂ ਵੈਰਾਈਟੀਆਂ ਸੀਗੀਆਂ, ਕੱਦੂ ਕਰਕੇ ਹੀ ਕਾਮਯਾਬ ਸੀਗੀਆਂ।
ਠੀਕ ਹੈ।
ਤੇ ਹੌਲੀ ਹੌਲੀ ਯੂਨੀਵਰਸਿਟੀਆਂ, ਡਾਕਟਰ, ਹੋਰ ਵੀ ਰਿਸਰਚ ਸੈਂਟਰਾਂ ਦੇ ਜ਼ੋਰ ਨਾਲ ਹੁਣ ਜਿਹੜੀਆਂ ਇਹ ਵੈਰਾਈਟੀਆਂ ਆਈਆਂ ਨੇ, ਇਹ ਸਪੈਸ਼ਲ ਸਿੱਧੀ ਬਿਜਾਈ ਵਾਸਤੇ ਆਈਆਂ ਔਰ ਪਹਿਲੀ ਵਾਰੀ ਆਈਆਂ ਨੇ।
ਨਹੀਂ, ਕਹਿਣ ਤੋਂ ਭਾਵ ਇਹ ਆ ਵੀ ਇਹ ਜਿਹੜਾ ਬੀਜ ਆ, ਹਾਂਜੀ, ਇਹ ਕੋਈ ਸਪੈਸ਼ਲ ਸਿੱਧੀ ਬਿਜਾਈ ਵਾਸਤੇ ਆ ਜਾਂ ਕਿ ਕਿਹੜਾ ਕਿਹੜਾ ਬੀਜ ਹੈਗਾ ਜੀ?
ਨਹੀਂ, ਨਹੀਂ, ਸਪੈਸ਼ਲ ਸਿੱਧੀ ਬਿਜਾਈ ਵਾਸਤੇ ਹੀ। ਇਹ 1985 ਆ, ਇਹ ਸੀਰੀਜ਼ ਆਈ ਆ, ਦੋ ਬਾਸਮਤੀ 'ਚ ਦੋ ਵੈਰਾਈਟੀਆਂ ਨੇ, ਦੋ ਝੋਨੇ 'ਚ ਵੀ ਆ ਗਈਆਂ ਨੇ।
ਅੱਛਾ ਜੀ।
ਪਹਿਲਾਂ ਜਿਹੜੀਆਂ ਇਸ ਤੋਂ ਪਹਿਲਾਂ ਸਿੱਧੀ ਬਿਜਾਈ ਹੁੰਦੀ ਸੀ, ਉਹ ਇੱਕ ਧੱਕਾ ਸੀ। ਉਹ ਵੈਰਾਈਟੀਆਂ ਬਣੀਆਂ ਹੀ ਕੱਦੂ ਵਾਸਤੇ ਸੀ, ਉਹਨੂੰ ਅਸੀਂ ਤਜਰਬੇ ਦੇ ਤੌਰ ਤੇ ਸਿੱਧੀ ਬਿਜਾਈ 'ਚ ਕਨਵਰਟ ਕਰਨ ਨੂੰ ਫਿਰਦੇ ਸੀ, ਪਰ ਉਹ ਹੁੰਦੀ ਨਹੀਂ ਸੀ ਕਿਉਂਕਿ ਉਹ 'ਚ ਉਹਨੂੰ ਜ਼ਿਆਦਾ ਪਾਣੀ ਚਾਹੀਦਾ ਸੀ। ਇਹ ਵੈਰਾਈਟੀਆਂ ਘੱਟ ਪਾਣੀ ਵਾਲੀਆਂ ਵੈਰਾਈਟੀਆਂ ਹੁਣ ਇਹ ਪੂਸਾ ਯੂਨੀਵਰਸਿਟੀ ਦਿੱਲੀ ਵਾਲਿਆਂ ਨੇ ਇਹ ਵਿਕਸਿਤ ਕੀਤੀਆਂ ਨੇ। ਇਹਨਾਂ ਨੂੰ ਬਿਲਕੁਲ ਘੱਟ ਪਾਣੀ ਦੀ ਲੋੜ ਆ ਔਰ ਇੱਕ ਇਹਦੇ ਤੇ ਇੱਕ ਨਦੀਨ ਨਾਸ਼ਕ ਐਸਾ ਹੁੰਦਾ ਵਾ ਜਿਹਦੇ ਨਾਲ ਕੱਲੀ ਇਹ ਬਚ ਜਾਂਦੀ ਆ, ਬਾਕੀ ਸਾਰੇ ਉੱਗੇ ਹੋਏ ਝੋਨੇ ਪਿਛਲੇ ਸਾਲ ਦੇ ਜਾਂ ਨਦੀਨ ਖਤਮ ਹੋ ਜਾਂਦੇ ਆ।
ਸਾਰੇ ਖਤਮ, ਜਿਹੜੇ ਹੈਗੇ ਉਹ ਘਾਹ ਜਿੰਨੇ ਵੀ ਆ, ਉਹ ਸਾਰੇ ਖਤਮ ਹੋ ਜਾਂਦੇ।
ਇੱਕੋ ਹੀ ਸਪਰੇਅ ਨਾਲ ਖਤਮ ਹੋ ਜਾਂਦੇ ਆ।
ਇੱਕ ਗੱਲ ਆਪਾਂ ਦੁਬਾਰਾ ਇੱਕ ਵਾਰ ਕਿਸਾਨਾਂ ਲਈ ਕਲੀਅਰ ਕਰਨਾ ਚਾਹੁੰਦੇ ਆ, ਮਤਲਬ ਜੇ ਇਹ ਬੀਜ ਆਪਾਂ ਪਨੀਰੀ ਬੀਜ ਦਈਏ, ਉਹਨੂੰ ਕੱਦੂ ਕਰਕੇ ਲਾਈਏ, ਫਿਰ ਵੀ ਇਹ ਕਾਮਯਾਬ ਆ ਜਾਂ
ਘੱਟ ਕਾਮਯਾਬ ਹੋਊਗਾ, ਕਿਉਂਕਿ ਇਹ ਬਣਿਆ ਸਿੱਧੀ ਬਿਜਾਈ ਵਾਸਤੇ ਆ।
ਠੀਕ ਹੈ ਜੀ। ਸੋ ਇਹ ਜਦੋਂ ਮਤਲਬ ਕਿ ਤੁਸੀਂ 2006 ਚ ਤੁਸੀਂ ਕਹਿੰਦੇ ਪਹਿਲੀ ਵਾਰ ਲਾਇਆ।
ਹਾਂਜੀ, ਲਾਤਾ ਸੀ।
ਹਨਾ ਜੀ? ਵੀ ਉਦੋਂ ਤੁਹਾਡੇ ਵੀ ਕਿਵੇਂ ਮਾਈਂਡ ਦੇ ਵਿੱਚ ਇਹ ਗੱਲ ਆ ਗਈ? ਕਿਉਂਕਿ ਤੁਸੀਂ, ਮੈਂ ਦੇਖਿਆ ਕਿ ਇੱਥੇ ਗਾਜਰ ਜਾਂ ਬਰੋਕਲੀ ਵਗੈਰਾ ਲਾਉਂਦੇ ਆ, ਹਨਾ?
ਉਹ ਸਾਡਾ ਜਿਹੜਾ ਸ਼ੁਰੂ ਤੋਂ ਹੀ ਸਾਡੇ ਫਾਦਰ ਸਾਹਿਬ ਦਾ ਵੀ ਧਿਆਨ ਇਦਾਂ ਹੀ ਸੀ ਵੀ ਜਿਵੇਂ ਕੁਛ ਐਡਵਾਂਸ ਕਰੀਏ ਜਾਂ ਵੱਖਰਾ ਕਰੀਏ।
ਵੈਰੀ, ਬਿਲਕੁਲ, ਬਿਲਕੁਲ।
ਤੇ ਸਾਨੂੰ ਇਹ ਹੁੰਦਾ ਸਭ ਤੋਂ ਪਹਿਲ ਦੇ ਆਧਾਰ ਤੇ ਵੀ ਸਾਨੂੰ ਖੇਤ ਜਲਦੀ ਖਾਲੀ ਚਾਹੀਦੇ ਨੇ। ਖੇਤ ਵੀ ਖਾਲੀ ਜਲਦੀ ਚਾਹੀਦੇ ਨੇ ਤੇ ਉੱਤੋਂ ਖਰਚਾ ਤੇ ਪਾਣੀ ਵੀ ਘਟੇ। ਉਦੋਂ ਬਾਸਮਤੀ ਲਾਈ ਸੀ, ਉਹੀ ਗੱਲ ਫੇਰ ਘੁੰਮ ਘੁਮਾ ਕੇ ਉੱਥੇ ਆ ਜਾਊਗਾ। ਉਹ ਕਿਸਮਾਂ ਝਾੜ ਦੇ ਵਿੱਚ ਮਾਰ ਖਾ ਜਾਂਦੀਆਂ ਸੀ। ਉਹ ਅਸੀਂ ਉਹਨਾਂ 'ਚ ਨਦੀਨਾਂ ਦਾ ਵੀ ਹੱਲ ਕਰ ਲਿਆ, ਸਾਰੇ ਹੱਲ ਕਰ ਲਏ, ਪਰ ਜਿਹੜੀ ਚੀਜ਼ ਜਿਹੜੀ ਚੀਜ਼ ਵਾਸਤੇ ਬਣੀ ਨਹੀਂ, ਜੇ ਆਪਾਂ ਉਹਨੂੰ ਉਸ ਲਾਈਨ 'ਚ ਲੈ ਕੇ ਜਾਵਾਂਗੇ ਤਾਂ ਉਹ ਐਂਡ ਦੇ ਵਿੱਚ ਜਾ ਕੇ ਹਾਰ ਜੂਗੀ।
ਬਿਲਕੁਲ ਹਾਰ ਜੂਗੀ।
ਉਹ ਬਾਸਮਤੀਆਂ ਜਿਹੜੀਆਂ ਸੀਗੀਆਂ, ਉਹ ਝਾੜ 'ਚ ਜਾ ਕੇ ਮਾਰ ਖਾ ਜਾਂਦੀਆਂ। ਇਸ ਕਰਕੇ ਜਦੋਂ ਇਹ ਵੈਰਾਈਟੀ ਆਈ, ਸਾਡੇ ਤਾਂ ਸਾਡੇ ਮਾਛੀਵਾੜਾ ਸਾਹਿਬ ਏਰੀਏ ਦੇ ਵਿੱਚ ਹੀ ਇਹ 4000 ਏਕੜ ਲੱਗੀ ਹੋਈ ਹੈ।
ਬਹੁਤ ਵਧੀਆ ਗੱਲ ਆ। ਸੋ ਹੁਣ ਆਪਾਂ ਇੱਕ ਵਾਰ ਸਟਾਰਟਿੰਗ ਪੁਆਇੰਟ ਤੇ ਆਉਂਦੇ ਆ, ਜਿਹੜੀ ਇਹਦੀ ਵਹਾਈ ਆ, ਉਹ ਆਪਾਂ ਨੂੰ ਕਿੰਨੀ ਕੁ ਕਰਨੀ ਪੈਂਦੀ ਆ? ਕਿਉਂਕਿ ਬਰੀਕ ਜਿਹੜਾ ਮਿੱਟੀ ਹੋ ਜਾਣੀ ਜ਼ਰੂਰੀ ਹੁੰਦੀ ਆ, ਕਿਉਂਕਿ ਜਿਹੜਾ ਜੰਮਣ ਸ਼ਕਤੀ ਆ ਉਹ, ਕਿਉਂਕਿ ਆਪਣਾ ਏਰੀਆ ਵੀ ਥੋੜ੍ਹਾ ਡਾਕਰ ਹੈਗਾ ਆ।
ਵੀ ਕਿੰਨੀ ਕੁ ਵਹਾਈ ਕੀਤੀ ਹੈ ਖੇਤ ਦੀ?
ਇਹ ਜਿਹੜੇ ਦਿਨਾਂ ਦੇ ਵਿੱਚ ਬਿਜਾਈ ਹੁੰਦੀ ਹੈ ਨਾ, ਉਦੋਂ ਇਹ ਡਾਕਰ ਰੋੜੀ ਵਾਲੀ ਸਮੱਸਿਆ ਹੁੰਦੀ ਨਹੀਂ, ਉਦੋਂ ਧੁੱਪਾਂ ਬਹੁਤ ਹੁੰਦੀਆਂ ਨੇ।
ਠੀਕ ਹੈ।
ਇੱਕ ਦੋ ਸੁਹਾਗਿਆਂ ਦੇ ਨਾਲ ਹੀ ਖੇਤ ਭੁਰ ਜਾਂਦੇ ਨੇ।
ਠੀਕ ਹੈ।
ਜਿਹੜਾ ਬਰੀਕ ਕਰਨ ਵਾਲਾ ਰੌਲਾ ਹੁੰਦਾ, ਉਹ ਸਰਦੀ 'ਚ ਜ਼ਿਆਦਾ ਹੁੰਦਾ। ਜਦੋਂ ਗਾਜਰ ਆਲੂ ਦੀ ਬਿਜਾਈ ਹੁੰਦੀ ਆ, ਉਦੋਂ ਵਾਹ ਵਹਾਈਆ ਬਹੁਤ ਕਰਨਾ ਪੈਂਦਾ, ਕਿਉਂਕਿ ਗਿੱਲੇ ਖੇਤ ਹੁੰਦੇ ਨੇ, ਤਸੀਰ ਠੰਡੀ ਹੁੰਦੀ ਹੈ, ਉਹਨਾਂ ਨੂੰ ਦੁਬਾਰਾ ਸੁਕਾਉਣਾ ਕਾਫੀ ਔਖਾ ਕੰਮ ਹੈ। ਪਰ ਜੂਨ ਦੇ ਵਿੱਚ, ਮਈ ਜੂਨ ਦੇ ਵਿੱਚ ਇਹ ਦਿੱਕਤ ਆਉਂਦੀ ਨਹੀਂ। ਇਹ ਦੋ ਵਾਰ ਹੈਰੋ, ਉਹ ਤੋਂ ਬਾਅਦ ਅਸੀਂ ਸੁਹਾਗਾ ਮਾਰ ਕੇ ਲੇਜ਼ਰ ਕਰਾ ਦਿੰਦੇ ਹਾਂ।
ਠੀਕ ਹੈ।
ਲੇਜ਼ਰ ਕਰਾਉਣ ਤੋਂ ਬਾਅਦ ਇਹਨੂੰ ਰੌਣੀ ਕਰਕੇ ਵਾਹੀ ਨਹੀਂ ਕਰਦੇ, ਸਿਰਫ ਦੋਹਰਾ ਤੇਹਰਾ ਸੁਹਾਗਾ ਮਾਰ ਕੇ ਇਦਾਂ ਹੀ ਬੀਜ ਦਿੰਦੇ ਹਾਂ, ਜਿੱਦਾਂ ਜ਼ੀਰੋ ਡਰਿਲ ਨਾਲ ਕਣਕ ਬੀਜੀ ਦੀ ਹੈ। ਫਿਰ ਲੇਜ਼ਰ ਤੋਂ ਬਾਅਦ ਇਹਨੂੰ ਅਸੀਂ ਛੇੜਦੇ ਨਹੀਂ।
ਨਹੀਂ, ਕਹਿਣ ਤੋਂ ਭਾਵ ਵੀ ਇਹਦੇ ਲਈ ਕੋਈ ਅਲੱਗ ਮਸ਼ੀਨਰੀ ਦੀ ਵਰਤੋਂ ਕੀਤੀ ਹੈ ਜਾਂ ਜ਼ੀਰੋ ਡਰਿਲ ਨਾਲ ਬੀਜਤੀ?
ਜ਼ੀਰੋ ਡਰਿਲ ਨਾਲ ਹੀ।
ਅੱਛਾ, ਆਮ ਜ਼ੀਰੋ ਡਰਿਲ।
ਉਹਦੇ ਵਿੱਚ ਡਿਸਕਾਂ, ਹਾਂ, ਉਹਦੇ ਵਿੱਚ ਡਿਸਕਾਂ ਹੋਰ ਪੈ ਜਾਂਦੀਆਂ ਨੇ।
ਠੀਕ।
ਉਹ ਯੂਨੀਵਰਸਿਟੀ ਨੇ ਵੀ, ਹੋਰ ਸੁਸਾਇਟੀਆਂ ਕੋਲ ਵੀ ਉਹ ਸਾਧਨ ਵਾਧੂ ਹੈ।
ਵਾਧੂ ਹੈਗੇ ਆ।
ਯਾਨੀ ਕਿ ਜੇ ਕੋਈ ਫਾਰਮਰ ਕਹੇ ਵੀ ਮੈਂ ਮਸ਼ੀਨਰੀ ਕਰਕੇ ਰਹਿ ਜਾਊਂਗਾ, ਤਾਂ ਮਸ਼ੀਨਰੀ ਕਰਕੇ ਨਹੀਂ ਰਹਿਣ ਲੱਗਿਆ।
ਨਹੀਂ ਨਹੀਂ, ਬਿਲਕੁਲ, ਬਹੁਤ ਵਧੀਆ। ਫਿਰ ਬੀਜ ਜਿਹੜਾ ਆ, ਉਹ ਕਿੰਨੀ ਕੁ ਮਾਤਰਾ ਦੇ ਵਿੱਚ ਇੱਥੇ ਯੂਜ਼ 6 ਕਿਲੋ ਬੀਜ ਪਰ ਏਕੜ।
6 ਕਿਲੋ। ਪਰ ਏਕੜ ਦਾ। ਆਮ ਫਾਰਮਰ 8 ਕਿਲੋ ਕਰਦੇ ਆ, ਪਰ ਉਹੀ ਗੱਲ, ਜਦੋਂ ਅਸੀਂ 2006 ਤੋਂ ਸ਼ੁਰੂ ਕੀਤਾ ਵਾ, ਤਾਂ ਅਸੀਂ ਇਹ ਹੌਲੀ ਹੌਲੀ ਗੱਲ, ਜਿਹੜੀ ਇਹ ਬਾਸਮਤੀ ਪਹਿਲਾਂ ਜ਼ਿਆਦਾ ਸੋਹਣੀ ਲੱਗਦੀ ਹੈ ਸਟਾਰਟਿੰਗ ਦੇ ਵਿੱਚ 8 ਕਿਲੋ ਬੀਜ ਵਾਲੀ, ਉਹ ਐਂਡ ਦੇ ਵਿੱਚ ਆ ਕੇ ਉਹਨੂੰ ਥੱਲੇ ਗਾਲਾ ਪੈ ਜਾਂਦਾ, ਜ਼ਿਆਦਾ ਸੰਗ ਸਫੋਕੇਸ਼ਨ ਕਰਕੇ ਉਹਨੂੰ ਕਾਫੀ ਰੋਗ ਆ ਜਾਂਦੇ ਆ। ਜਿਹੜੀ 6 ਕਿਲੋ ਬੀਜ ਹੈ, ਉਹ ਪਹਿਲਾਂ ਤਾਂ ਇੰਨਾ ਸੋਹਣਾ ਨਹੀਂ ਲੱਗਦਾ, ਖਾਲੀ ਲੱਗਦੇ ਆ ਖੇਤ, ਪਰ ਹੁਣ ਤੁਸੀਂ ਖੇਤ ਦੇਖ ਹੀ ਲਿਆ।
ਬੂਝਾ ਮਾਰ ਗਿਆ ਫਿਰ ਬਹੁਤ।
ਹੁਣ ਖੇਤ ਦੇਖ ਲਿਆ, ਹੁਣ ਇਹ ਦੂਜੇ ਝੋਨੇ ਨੂੰ ਫੇਲ ਕਰ ਰਹੀ ਹੈ ਇਸ ਟਾਈਮ।
ਇਹ ਫਿਰ ਜਦੋਂ ਤੁਸੀਂ ਬਿਜਾਈ ਇਹ ਹੋ ਗਈ, ਇਹ ਜੰਮ ਪਿਆ, ਫਿਰ ਉਹ ਤੋਂ ਬਾਅਦ ਜਿਹੜਾ ਪਾਣੀ ਆ, ਉਹ ਪਹਿਲਾ ਪਾਣੀ ਫਿਰ ਕਿੰਨੇ 17ਵੇਂ ਦਿਨ ਜੀ?
17ਵੇਂ ਦਿਨ ਲੱਗਿਆ ਇਹਨੂੰ। 17ਵੇਂ ਦਿਨ।
ਫਿਰ ਪਾਣੀ ਦੇ ਨਾਲ ਕੋਈ ਆਪਾਂ ਨੇ ਕੱਖਾਂ ਦੀ ਕੋਈ ਦਵਾਈ ਪਾਈ ਹੈ?
ਨਹੀਂ, ਇਹਨੂੰ ਪਹਿਲੀ ਦਵਾਈ ਪਾਈ ਆ ਜਦੋਂ 30ਵੇਂ ਦਿਨ ਤੇ ਦੂਜਾ ਪਾਣੀ ਲੱਗਿਆ। ਦੂਜਾ ਪਾਣੀ ਲਾ ਕੇ ਇਹਨੂੰ ਫਿਰ ਅਸੀਂ ਸਪਰੇਅ ਕਰਤੀ। ਨਾਲ ਹੀ ਉਦੋਂ ਬਾਰਿਸ਼ ਪੈ ਗਈ। ਇਹਨੂੰ ਪਾਣੀ ਲੱਗਦਾ ਸੀਗਾ 13ਵੇਂ 14ਵੇਂ ਦਿਨ ਇਹਨੂੰ ਪਾਣੀ ਲਾਉਂਦੇ ਸੀਗੇ।
ਠੀਕ।
10ਵਾਂ ਹੋ ਜਾਂਦਾ ਸੀ ਕਦੇ, ਗਰਮੀ ਜ਼ਿਆਦਾ ਤਾਂ 13ਵੇਂ ਦਿਨ। ਤਾਂ ਇਹਨੂੰ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਪਾਣੀ ਦੀ ਔਸਤਨ ਪਾਣੀ ਲੱਗਦੇ ਆ ਬਸ।
ਨਹੀਂ ਨਹੀਂ, ਬਿਲਕੁਲ, ਬਹੁਤ ਵਧੀਆ ਬਾਸਮਤੀ ਬੀਜ ਹੈਗਾ। ਇੱਕ ਵਾਰ ਕੈਮਰਾਮੈਨ ਮੈਂ ਕਹਿੰਦੇ ਆ ਵੀ ਕੋਈ ਦਿਖਾਣ ਦੀ ਵੀ ਕੋਸ਼ਿਸ਼ ਕਰੋ ਤਾਂ ਕਿ ਦੂਰ ਤੱਕ ਪਲਾਟ ਇੱਕ ਵਾਰ ਨਿਗਾਹ ਜ਼ਰੂਰ ਮਾਰ ਦਿਓ। ਤੇ ਚਲੋ, ਉਹ ਵੀ ਸਾਰਾ ਕੁਝ ਸਿਸਟਮ ਹੋ ਗਿਆ, ਨਦੀਨ ਨਾਸ਼ਕ ਦਾ ਵੀ ਹੋ ਗਿਆ। ਫਿਰ ਪਾਣੀ ਆ, ਉਹ ਬੱਤੇ ਬੱਤੇ ਫਿਰ ਇਹਨੂੰ ਲਾਇਆ ਗਿਆ ਜਾਂ ਕਿੰਨੇ ਕੁ ਦਿਨ ਦੇ ਵਕਫੇ ਦੇ ਨਾਲ?
13 ਦਿਨ ਤੇ ਪਾਣੀ ਤਾਂ ਵੈਸੇ ਹੀ, ਜਦੋਂ 13ਵੇਂ ਦਿਨ ਪਾਣੀ ਲੱਗਦਾ, 13 ਦਿਨ ਬਾਅਦ ਤਾਂ ਪੱਠੇ ਭੁੱਜਣ ਨੂੰ ਆਉਂਦੇ ਆ। ਪਰ ਗੱਲ ਫੇਰ ਉੱਥੇ ਆ ਗਈ, ਇਹ ਵੈਰਾਈਟੀ ਸਿੱਧੀ ਬਿਜਾਈ ਵਾਸਤੇ ਬਣੀ ਹੈ, ਜਿਹਦੇ ਕਰਕੇ ਇਹਨੇ ਪਾਣੀ ਦੀ ਜ਼ਿਆਦਾ ਔੜ ਮੰਨੀ ਨਹੀਂ, ਇਹਨੇ ਕਿੱਲਤ ਮੰਨੀ ਨਹੀਂ। ਤੇ ਜਿਹੜੀਆਂ ਪਹਿਲਾਂ ਰਵਾਇਤੀ ਵੈਰਾਈਟੀਆਂ ਸੀਗੀਆਂ, ਉਹ ਜ਼ਿਆਦਾ ਪਾਣੀ ਵਾਲੀਆਂ ਵੈਰਾਈਟੀਆਂ ਸੀ। ਉਹ ਉਹੀ ਇਹਦੇ ਕੰਪੈਰੀਜ਼ਨ ਉਹ 7ਵੇਂ ਤੋਂ 8ਵੇਂ ਦਿਨ ਪਾਣੀ ਮੰਗ ਲੈਂਦੀਆਂ ਨੇ। ਜੇ ਉਹਨੂੰ ਸਿੱਧੀ ਬਿਜਾਈ 'ਚ ਆਪਾਂ ਪੁਰਾਣੀਆਂ ਵੈਰਾਈਟੀਆਂ ਲਾਉਂਦੇ ਆ ਤਾਂ 7ਵੇਂ 8ਵੇਂ ਦਿਨ ਪਾਣੀ ਮੰਗ ਲੈਂਦੇ ਆ। ਇਸ ਵੈਰਾਈਟੀ ਦੀ ਇੱਕ ਸਿਫਤ ਹੈ, ਇਹਨੇ ਪਾਣੀ ਦਾ ਸੋਕਾ ਮਹਿਸੂਸ ਹੀ ਨਹੀਂ ਕੀਤਾ ਇਹਨੇ।
ਇੱਕ ਗੱਲ ਹੋਰ ਬਹੁਤ ਇੱਥੇ ਵਾਜਬ ਆ ਤੁਹਾਨੂੰ ਪੁੱਛਣੀ ਵੀ ਜਿਹੜਾ ਬੀਜ ਹੈਗਾ ਆ, ਉਹ ਫਿਰ ਕਿਸੇ ਭਰੋਸੇਯੋਗ ਡੀਲਰ ਤੋਂ ਲੈਣਾ ਚਾਹੀਦਾ ਆ ਜਾਂ ਕਿ ਆਮ ਡੀਲਰਾਂ ਤੋਂ ਹੀ ਇਹ ਬੀਜ ਪ੍ਰੋਵਾਈਡ ਹੋ ਜਾਂਦਾ?
ਇਹ ਵੈਰਾਈਟੀ ਐਸੀ ਹੈ 1985।
ਚਲੋ, ਹੋਰ ਵੀ ਹੋ ਸਕਦਾ ਨਾ, ਜਿਵੇਂ ਇਹ ਕੋਈ 26 ਜਾਂ ਹੋਰ।
ਨਹੀਂ, ਜਿਹੜੇ ਸਿੱਧੀ ਬਿਜਾਈ ਨਹੀਂ, ਨਹੀਂ, ਫਿਰ ਜਿਹੜੇ ਸਿੱਧੀ ਬਿਜਾਈ ਕਰਨੀ ਆ ਤਾਂ ਸਿੱਧੀ ਬਿਜਾਈ ਵਾਲੀਆਂ ਵੈਰਾਈਟੀਆਂ ਹੀ ਚੁਣਿਓ।
ਓਕੇ, ਇਸੇ ਕਰਕੇ ਇਹੀ ਕਾਰਨ ਆ ਕਿ ਜਿਹੜੇ ਲੋਕ ਫੇਲ ਹੋਏ ਆ, ਉਹਨਾਂ ਨੇ ਆਮ ਹੀ ਵੈਰਾਈਟੀਆਂ ਬੀਜਤੀਆਂ।
ਆਮ ਵੈਰਾਈਟੀਆਂ ਨਹੀਂ, ਉਦੋਂ ਹੈ ਨਹੀਂ ਸੀ। ਓਕੇ। ਉਦੋਂ ਧੱਕਾ ਸੀ, ਗੌਰਮੈਂਟਾਂ ਵੀ ਧੱਕਾ ਕਰ ਰਹੀਆਂ ਸੀ, ਕਿਸਾਨ ਵੀ ਜੱਦੋ-ਜਹਿਦ 'ਚ ਸੀਗੇ, ਪਰ ਹੁਣ ਵੈਰਾਈਟੀਆਂ ਆ ਗਈਆਂ। ਹੁਣ ਉਹ ਸਿੱਧਾ ਦੁਕਾਨਦਾਰ ਨੂੰ ਕਿਸੇ ਕੋਲ ਵੀ ਲੈਣਾ ਤਾਂ ਉਹਨੂੰ ਕਹਿਣ ਵੀ ਸਾਨੂੰ 1985 ਵੈਰਾਈਟੀ ਦਾ ਸੀਡ ਚਾਹੀਦਾ, ਤੇ ਜਾਂ ਸਵਾਨਾ ਸੀਡ ਦੀਆਂ ਆਉਂਦੀਆਂ ਨੇ, ਉਹਨਾਂ ਨੂੰ ਸਵਾ ਫੁੱਲ ਪੇਜ ਦੇ ਨਾਂ ਤੇ ਵੈਰਾਈਟੀਆਂ ਮਿਲਦੀਆਂ ਨੇ ਹਾਈਬ੍ਰਿਡ ਦੇ ਵਿੱਚ। ਇਹ ਨਾਨ ਹਾਈਬ੍ਰਿਡ ਹੈ, ਕਿਸਾਨ ਅਗਲੇ ਸਾਲ ਵਾਸਤੇ ਆਪਣਾ ਵੀ ਬੀਜ ਰੱਖ ਸਕਦਾ ਜਾਂ ਦੂਜੇ ਕਿਸਾਨਾਂ ਤੋਂ ਵੀ ਲੈ ਸਕਦਾ ਬੀਜ।
ਸੋ ਜੇ ਆਪਾਂ ਕਹਿ ਲਈਏ ਗੱਲ ਹੁਣ ਝਾੜ ਦੀ ਕਰ ਲਈਏ, ਹੁਣ ਤੁਸੀਂ ਲੰਬੇ ਸਮੇਂ ਤੋਂ ਪਿੱਛੇ ਬਿਜਾਂਦ ਕਰਦੇ ਆਏ ਆ, ਵੀ ਕਿੰਨਾ ਕੁ ਝਾੜ ਰਿਹਾ ਪਿਛਲੇ ਸਾਲਾਂ ਦੇ ਦੌਰਾਨ?
ਇਹ ਪਿਛਲੇ ਸਾਲ ਇਹ ਤਾਂ 19 ਕੁਇੰਟਲ ਝਾੜ ਆਇਆ ਸੀ।
ਇਸੇ ਬੀਜ ਦਾ?
ਇਸੇ ਵੈਰਾਈਟੀ ਦਾ।
ਠੀਕ ਹੈ।
ਤੇ ਜਦੋਂ ਇਹਦੇ ਕੰਪੈਰੀਜ਼ਨ 11-21 ਲਾਉਂਦੇ ਸੀ ਜਾਂ 17-18 ਲਾਉਂਦੇ ਸੀ, ਉਹ 14 ਤੋਂ 15 ਕੁਇੰਟਲ ਝੜਦੀਆਂ ਸੀ, ਕਦੇ ਸਾਲ 16 ਕੁਇੰਟਲ ਵੀ ਝੜ ਜਾਂਦੀਆਂ ਸੀ। ਇਸ ਵਾਰੀ ਫਸਲ ਦਾ ਰੁੱਖ ਜਿਹੜਾ ਪਿਛਲੇ ਸਾਲ ਨਾਲੋਂ ਜ਼ਿਆਦਾ ਸੋਹਣਾ, ਕੋਈ ਸਾਨੂੰ ਤਜਰਬਾ ਵੀ ਆ ਗਿਆ ਤੇ ਕੁਛ ਐਤਕੀ ਜਿਹੜਾ ਮੌਸਮ ਹੈ ਉਹਦੇ ਅਨੁਕੂਲ ਰਿਹਾ।
ਅਨੁਕੂਲ ਹੈਗਾ, ਹਾਂਜੀ।
ਤੇ ਝਾੜ ਤਾਂ ਫਿਰ ਹੁਣ ਪਰਮਾਤਮਾ ਚਾਂਸ ਆ, ਬਾਕੀ ਪਰਮਾਤਮਾ ਦੇ ਹੱਥ ਵੱਸ
ਵਧਣ ਦੇ ਆਸਾਰ ਹੈਗਾ। ਫਿਰ ਜਿਵੇਂ ਕੋਈ ਪੈਸਟੀਸਾਈਡ ਆ, ਆਪਾਂ ਨੇ ਇਹ ਫੰਗੀਸਾਈਡ ਆ, ਉਹ ਕਿੱਦਾਂ ਦੇ ਯੂਜ਼ ਕੀਤੇ ਹੈਗੇ ਇਹਦੇ ਪਰ?
ਇਹਦੇ ਤੇ ਇੱਕ ਸਪਰੇਅ ਹੋਈ ਹੈ।
ਅੱਛਾ ਜੀ।
ਓਨਲੀ। ਅੱਛਾ ਜੀ। ਕੋਰਾਜਨ ਤੇ ਐਮੀਸਟਾਰ ਟੌਪ ਤੇ ਓਸ਼ੀਨ ਦਵਾਈ, ਉਹ ਸਾਰੇ ਫਾਰਮਰਾਂ ਨੂੰ ਇਹਦਾ ਪਤਾ ਵਾ। ਸਾਡਾ ਵੈਸੇ ਕਰਨ ਦਾ ਕੋਈ ਇਰਾਦਾ ਹੈ ਨਹੀਂ ਸੀ, ਪਰ ਜਿਵੇਂ ਮਨ 'ਚ ਇੱਕ ਧੜਕੂ ਰਹਿੰਦਾ ਵੀ ਕਰ ਦਈਏ, ਬਾਅਦ ਦੇ ਵਿੱਚ ਪਛਤਾਵਾ ਰਹਿ ਜਾਂਦਾ।
ਬਾਅਦ ਵਿੱਚ ਪਛਤਾਵਾ ਰਹਿ ਜਾਂਦਾ।
ਤਾਂ ਇਹਨੂੰ ਕੋਈ ਇਸ ਵਾਰ ਕਿਸੇ ਵੀ ਝੋਨੇ ਨੂੰ ਤਾਂ ਦਿੱਕਤ ਆਈ ਨਹੀਂ, ਇਹਨੂੰ ਤਾਂ ਬਿਲਕੁਲ ਵੀ ਨਹੀਂ ਆਈ, ਨਾ ਸੁੰਡੀ ਦੀ, ਕਿਉਂਕਿ ਜਦੋਂ ਖਾਦ ਘੱਟ ਪੈਣੀ ਹੈ ਤਾਂ ਸੁੰਡੀ ਆਉਣੀ ਨਹੀਂ।
ਆਉਂਦੀ ਨਹੀਂ, ਆਉਂਦੀ।
ਤੇ ਵਿਰਲਾ ਲੱਗਣ ਕਰਕੇ ਫੰਗਸ ਨਹੀਂ ਆਉਂਦੀ।
ਬਿਲਕੁਲ, ਬਿਲਕੁਲ।
ਨਾ ਤੇਲਾ ਆਉਂਦਾ।
ਨਹੀਂ, ਥੱਲੇ ਵੀ ਜੇ ਅਸੀਂ ਥੱਲੇ ਦਿਖਾਉਣ ਦੀ ਕੋਸ਼ਿਸ਼ ਕਰੀਏ ਪਾਣੀ ਬਿਲਕੁਲ ਐਦਾਂ ਹੀ ਲੱਗਦਾ ਕਿ ਜਿਵੇਂ ਤੁਸੀਂ ਕੱਦੂ ਕਰਿਆ ਹੋਇਆ, ਐਦਾਂ ਬਿਲਕੁਲ ਨਹੀਂ ਲੱਗਦਾ ਕਿ ਕੋਈ ਇਹਦੇ ਵਿੱਚ ਵੀ ਕੋਈ ਸਿੱਧੀ ਬਿਜਾਈ ਵਾਲਾ ਕੋਈ
ਹਰੇ ਹਰੇ ਕਚੂਰ ਬੂਟੇ ਪਏ। ਹਾਂਜੀ, ਕੋਈ ਕਹਿ ਨਹੀਂ ਸਕਦਾ ਹੁਣ ਦੇਖ ਕੇ ਵੀ ਇਹ ਝੋਨਾ ਸਿੱਧੀ ਬਿਜਾਈ ਵਾਲਾ ਵਾ।
ਹਾਂ, ਐਂਡ ਦੇ ਵਿੱਚ ਜੇ ਆਖਰੀ ਇੱਕ ਗੱਲਬਾਤ ਆ ਕਿ ਪੰਜਾਬ ਦੇ ਚਾਹੇ ਕਿਸਾਨ ਆ, ਚਾਹੇ ਪੂਰੀ ਇੰਡੀਆ ਦੇ ਕਿਸਾਨ ਆ, ਕੀ ਤੁਸੀਂ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਕਿ ਸਿੱਧੀ ਬਿਜਾਈ ਜਿਹੜੀ ਆ ਉਹ ਬੀਜੋ, ਹਨਾ? ਆਪਾਂ ਨੂੰ ਕਮੈਂਟ ਵੀ ਬਹੁਤ ਸਾਰੇ ਆਣਗੇ।
ਹਾਂਜੀ, ਹਾਂਜੀ। ਫਾਰਮਰ ਇਦਾਂ ਕਰਨ, ਇਹਨੂੰ ਹੌਲੀ ਹੌਲੀ ਲੈ ਕੇ ਆਉਣ। ਓਕੇ। ਆਪਣੇ ਏਰੀਆ ਵਾਈਜ਼ ਪਹਿਲਾਂ 1-1, 2-2 ਏਕੜ ਤੋਂ ਸਿਲੈਕਟ ਸ਼ੁਰੂ ਕਰਨ। ਜੇ ਉਹਨਾਂ ਦੀ ਜ਼ਮੀਨ ਮੰਨਦੀ ਹੈ, ਜੇ ਜ਼ਮੀਨ ਮੰਨਦੀ ਹੈ ਤਾਂ ਫਿਰ ਨਿਰੰਤਰ ਹਰੇਕ ਸਾਲ ਏਰੀਆ ਵਧਾਉਂਦੇ ਜਾਣ। ਸਾਡੀਆਂ ਗੱਲਾਂ ਸੁਣ ਕੇ ਜਾਂ ਕਿਸੇ ਬੀਜ ਵਿਕਰੇਤਾ ਦੀਆਂ ਗੱਲਾਂ ਸੁਣ ਕੇ ਇੱਕਦਮ ਸਾਰਾ ਰਕਬਾ ਇਹਦੇ ਥੱਲੇ ਨਾ ਲੈ ਕੇ ਆਉਣ। ਆਪਣੇ ਜ਼ਮੀਨ ਦੇ ਹਿਸਾਬ, ਆਪਣੇ ਤਜਰਬੇ ਦੇ ਹਿਸਾਬ ਨਾਲ ਇਹਦੇ 'ਚ ਵਾਧਾ ਕਰੋ, ਕਿਉਂਕਿ ਅਸੀਂ ਵੀ ਜੇ ਕਹੀਏ ਤਾਂ 2006 ਤੋਂ ਲੈ ਕੇ ਹੁਣ ਤੱਕ ਹਰੇਕ ਸਾਲ 1-2 ਏਕੜ ਹੀ ਵਧਾਉਂਦੇ ਰਹੇ ਆ, ਸਾਰੇ ਰਕਬੇ ਥੱਲੇ ਨਹੀਂ ਲੈ ਕੇ ਆਏ। ਨੈਕਸਟ ਈਅਰ ਇਹਨੂੰ ਅਸੀਂ 70% ਰਕਬੇ ਦੇ ਵਿੱਚ ਇਹ ਬੀਜਾਂਗੇ।
ਅੱਛਾ, ਇੱਕ ਹੋਰ ਇਫੈਕਟ ਹੋ ਸਕਦਾ, ਜਿਵੇਂ ਤੁਸੀਂ ਇੱਥੇ ਗਾਜਰ ਬੀਜਦੇ ਆ ਜਾਂ ਆਲੂ ਬੀਜਦੇ ਆ ਨਾ, ਕਣਕ ਝੋਨਾ ਜਿਹੜਾ ਆ, ਉਹਦੇ ਨਾਲ ਵੀ ਜਿਹੜੀ ਜ਼ਮੀਨ ਆ ਉਹਦੇ ਨਾ ਵੀ HP level ਵੀ ਆ, pH level sorry, ਉਹ ਘਟਿਆ ਵਧਿਆ ਹੋਇਆ, ਉਹ ਵੀ ਗੱਲ ਆ, ਉਹ ਵੀ ਕੋਈ
ਨਹੀਂ, ਇਹਦੇ ਨਾਲ ਕੋਈ ਨਹੀਂ, ਨਹੀਂ, ਫਰਕ ਨਹੀਂ, ਇਹ ਤਾਂ ਇਹ ਵੀ ਉਹ ਝੋਨਾ ਹੀ ਹੈ।
ਮੇਰੇ ਕਹਿਣ ਦਾ ਮਤਲਬ ਵੀ ਜਿਵੇਂ ਆਲੂ ਵਾਲੇ ਖੇਤ ਲੋਕ ਕਹਿੰਦੇ ਉਹਦੇ ਵਿੱਚ ਖਾਦਾਂ
ਜੇ ਦੇਖੋ ਮੇਰੀ, ਨਹੀਂ, ਨਹੀਂ, ਜੇ ਇਹ 'ਚ ਝੋਨਾ ਹੀ ਹੈ, ਜੇ ਇਹ 'ਚ 26 ਲਾ ਲੈਂਦੇ ਜਾਂ ਇਹ ਲਾ ਲੈਂਦੇ, ਤੱਤ ਤਾਂ ਉਹਨੇ ਸੇਮ ਹੀ ਖਿੱਚੀ ਹੈ। ਹੈ ਤਾਂ ਇਹ ਝੋਨਾ ਹੀ ਹੈ। ਪਰ ਸਾਡਾ ਜਿਹੜਾ ਵਾ ਫਸਲੀ ਚੱਕਰ ਸਾਡੇ, ਅਸੀਂ ਹਰੇਕ ਸਾਲ ਝੋਨਾ ਨਹੀਂ ਲਾਉਂਦੇ ਖੇਤਾਂ ਦੇ ਵਿੱਚ, ਅਸੀਂ ਬਦਲ ਲੈਂਦੇ ਹਾਂ। ਅਸੀਂ ਖੇਤ ਵਿਹਲੇ ਵੀ ਛੱਡ ਕੇ ਰੱਖਦੇ ਹਾਂ। ਤੀਜੇ ਸਾਲ ਸਾਡੇ ਖੇਤ ਦੇ ਵਿੱਚ ਝੋਨਾ ਨਹੀਂ ਹੁੰਦਾ। 2 ਸਾਲ ਝੋਨਾ ਲਾਉਂਦੇ ਹਾਂ, ਤੀਜੇ ਸਾਲ ਅਸੀਂ, ਇਸ ਵਾਰ ਵੀ ਸਾਡੇ ਕੋਲ 10 ਏਕੜ ਵਿਹਲੇ ਪਏ ਆ, ਜਿਹਦੇ ਵਿੱਚ ਗਾਜਰ ਜਾਂ ਆਲੂ ਦੀ ਅਗੇਤੇ ਦੀ ਬਿਜਾਈ ਹੋਣੀ ਆ। ਤੇ ਜੇ ਸਾਰੇ ਫਾਰਮਰ ਇਦਾਂ ਕਰਨਗੇ ਤਾਂ ਉਹ ਬੈਨੀਫਿਟ 'ਚ ਰਹਿਣਗੇ।
ਕਾਮਯਾਬ ਹੋ ਜਾਣਗੇ,
ਬਾਕੀ ਆਪਣੀ ਫਾਈਨੈਂਸ਼ੀਅਲ ਹਾਲਤ ਵੀ ਹੁੰਦੀ ਹੈ, ਖੇਤ ਵਿਹਲੇ ਛੱਡ ਸਕਦੇ ਆ ਕਿ ਨਹੀਂ ਛੱਡ ਸਕਦੇ।
ਠੀਕ ਹੈ, ਹੋਰ ਧੰਨਵਾਦ ਜੀ। ਸੋ ਇਹਨਾਂ ਨੇ ਬਹੁਤ ਵਿਸਤਾਰ ਪੂਰਵਕ ਹਰ ਇੱਕ ਗੱਲ ਰੱਖੀ ਆ ਕਿ ਜਿਹੜੀ ਸਾਡਾ ਖੇਤ ਹੈਗੇ ਆ, ਉਹਨੂੰ ਜੇ ਵਿਹਲਾ ਰੱਖਿਆ ਜਾਵੇ, ਜੇ ਵਿਹਲੇ ਨਹੀਂ ਰੱਖ ਸਕਦੇ ਤਾਂ ਉਹਦੀ ਜਿਹੜੀ ਅਦਲਾ ਬਦਲੀ ਆ ਫਸਲਾਂ ਦੀ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਆਲ ਵਰਲਡ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਜਿਹੜੀਆਂ ਫਸਲਾਂ ਆ ਉਹਦੇ ਵਿੱਚ ਭਿੰਨਤਾ ਉਹ ਜ਼ਰੂਰ ਲੈ ਕੇ ਆਉਂਦੇ ਆ, ਤਾਂ ਕਿ ਜੋ ਨਿਊਟ੍ਰੀਸ਼ਨਸ ਹੈਗੇ ਆ ਜਾਂ ਕੋਈ ਇਹ ਵਾਯੂਮੰਡਲ ਤੋਂ ਸਾਨੂੰ ਤੱਤ ਮਿਲਦੇ ਆ, ਉਹ ਤਾਂ ਹੀ ਸਾਨੂੰ ਮਿਲ ਸਕਦੇ ਆ ਜੇ ਅਸੀਂ ਫਸਲਾਂ ਦੀ ਅਦਲਾ ਬਦਲੀ ਕਰਾਂਗੇ। ਸੋ ਬਹੁਤ ਵਧੀਆ ਵੀਰ ਨੇ ਵਿਸਤਾਰਪੂਰਵਕ ਹਰ ਇੱਕ ਗੱਲ ਦੱਸੀ ਹੈਗੀ ਆ। ਸੋ ਜਿਹੜੇ ਕਿਸਾਨ ਆ ਇਹ ਤੋਂ ਸੇਧ ਲੈ ਸਕਦੇ ਆ, ਤੇ ਇਹ ਤੋਂ ਜਿਹੜਾ ਲਾਹਾ ਉਹ ਲੈ ਸਕਦੇ ਆ। ਧੰਨਵਾਦ।